ਮਿੱਤਰੋ, ਤੁਹਾਨੂੰ ਦਿਖਾਉਂਦੇ ਚਾਰ ਪੰਜ ਟਰੈਕਟਰ ਤੇ ਗੁਰਪਾਲ ਬਾਈ ਨਾਲ ਕਰਾਉਂਦੇ ਗੱਲਬਾਤ, ਟਰੈਕਟਰਾਂ ਦੀ ਜਾਣਕਾਰੀ ਗੁਰਪਾਲ ਬਾਈ ਤੋਂ ਲੈਣੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਕਿਵੇਂ ਫਿਰ?
ਵਧੀਆ। ਤੇ ਅੱਜ ਟਰੈਕਟਰਾਂ ਬਾਰੇ ਕੋਈ ਜਾਣਕਾਰੀ ਦਿਓ।
ਟਰੈਕਟਰ ਆਪਣੇ ਕੋਲ ਨਵਾਂ ਮਾਲ ਆ ਚੁੱਕਿਆ ਤੇ ਟਰੈਕਟਰ ਵੀ ਨਵੇਂ ਆਏ ਆ।
ਠੀਕ ਹੈ, 65।
10 ਮਾਡਲ ਆ ਗਿਆ ਫਾਰਮ ਟਰੈਕ 65, ਜਿਹੜੇ ਭਰਾ ਸ਼ੌਕੀਨ ਜਿਹਾ ਟਰੈਕਟਰ ਭਾਲਦੇ ਆ ਨਾ, ਉਹਨਾਂ ਵਾਸਤੇ ਆ।
ਠੀਕ ਹੈ।
97 98% ਟਰੈਕਟਰ ਓਰੀਜਨਲ ਪਿਆ, ਮਾੜੀ ਮਰਗਾੜਾਂ ਤੇ ਹੈਗੀ ਆ ਨਾ।
ਓਰੀਜਨਲ ਆ ਗਿਆ, ਠੀਕ ਹੈ। ਠੀਕ ਹੈ।
ਬਾਡੀ ਲਾਈਨ ਦਾ ਦਿਖਾ ਦੇ, ਸ਼ੋਅ ਦਾ ਦਿਖਾ ਦੇ, ਤੇ ਟਾਇਰਾਂ ਪੱਖੋਂ ਵੀ ਟਰੈਕਟਰ 80 ਪੈਸੇ ਪਏ ਆ।
80 ਪੈਸੇ ਟਾਇਰ ਆ ਗਏ।
ਇੰਜਨ ਗੇਅਰ ਦਾ ਜਮਾ ਨਵਾਂ, ਉੱਤੋਂ ਵੀ ਨਵਾਂ, ਦਿਖਾ ਦੇ ਕਨੋਪੀ ਕਨੋਪੀ। ਬੰਦੇ ਨੇ ਜ਼ਿਮੀਂਦਾਰਾ ਟਰੈਕਟਰ ਆ। ਚਿੱਪ ਵਾਲੀ ਕਾਪੀ ਹੈਗੀ, ਹਰਿਆਣਾ ਨੰਬਰ ਆ।
ਚਲਾਈ ਬਾਈ ਦਾ ਕਿਵੇਂ ਹੈ?
ਮਹਾ ਯਾਰ ਬਹਾ ਕੇ ਚੈੱਕ ਕਰਾ ਕੇ ਤੋਰਾਂਗੇ।
ਠੀਕ ਹੈ।
ਤਸੱਲੀ ਕਰਾ ਕੇ ਪੂਰੀ।
10 ਮਾਡਲ ਆ ਗਿਆ।
3,85,000 ਰੁਪਏ ਡਿਮਾਂਡ ਆ, 3.5 ਲੱਖ ਦਾ ਰੇਟ।
3.5 ਲੱਖ ਦਾ ਲੈ ਜਾਓ। ਅੱਗੇ ਆ ਗਿਆ ਹਾਲੈਂਡ।
ਜਮਾ ਨਵਾਂ ਟਰੈਕਟਰ ਆ, ਸਾਰਾ ਟਰੈਕਟਰ ਓਰੀਜਨਲ ਆ, ਜਿਹੜੇ ਭਰਾ ਭਾਲਦੇ ਵੀ ਆਪਾਂ ਸੋਹਣਾ ਟਰੈਕਟਰ ਲੈਣਾ ਤਾਂ।
ਠੀਕ ਹੈ। ਇੰਜਨ ਗੇਅਰ ਦਾ ਕਿਵੇਂ ਹੈ?
ਜਮਾ ਕੋਕਾ ਪੀਸ ਹੀ ਆ।
ਠੀਕ।
ਜਿਵੇਂ ਉੱਤੋਂ ਦਿਸੀ ਜਾਂਦਾ, ਇਦੋਂ ਵੀ ਚੰਗਾ ਇੰਜਨ ਗੇਅਰ।
ਠੀਕ ਹੈ, ਉੱਤੋਂ।
80 ਤੋਂ ਪਲੱਸ ਟਾਇਰ ਪਏ ਨੇ ਟਰੈਕਟਰ ਦੇ। ਸ਼ੋਅ ਸ਼ੂ ਦਾ ਦਿਖਾ ਦੇ, ਬਾਡੀ ਲਾਈਨ ਦਾ, ਸਾਰਾ ਟਰੈਕਟਰ ਓਰੀਜਨਲ ਪਿਆ। ਇਹ ਟਰੈਕਟਰ ਪੰਜਾਬ ਨੰਬਰ ਦਾ ਆ ਗਿਆ ਤੇ ਲੋਨ
ਪੰਜਾਬ ਨੰਬਰ ਆ ਗਿਆ ਮਿੱਤਰੋ, ਕਹਿੰਦੇ ਹਾਲੈਂਡ। ਇਹ ਵੀ ਕਿਤੇ ਰੰਗ ਪੇਂਟ ਨਹੀਂ ਹੋਇਆ।
ਸਾਰਾ ਟਰੈਕਟਰ ਜੈਨੂਅਨ ਪਿਆ ਤਾਂ।
ਠੀਕ ਹੈ, ਜੈਨੂਅਨ ਆ ਗਿਆ ਪੂਰਾ।
13 4,65,000 ਰੁਪਏ ਡਿਮਾਂਡ ਆ।
ਬਠਿੰਡਾ ਨੰਬਰ ਆ ਗਿਆ। ਠੀਕ ਹੈ।
4,40,000 ਰੁਪਏ ਦਾ ਟਰੈਕਟਰ ਦੇ ਦਾਂਗੇ।
4,40,000 ਦਾ ਲੈ ਜਾਓ ਮਿੱਤਰੋ।
ਹਾਂ। ਅੱਗੇ ਘੱਟ ਰੁਪਏ ਲਾਉਣੇ ਆ, ਨੰਬਰ ਤਾਂ ਹਰਿਆਣਾ ਦਾ।
ਹਰਿਆਣਾ ਨੰਬਰ ਆ ਗਿਆ, 14 ਮਾਡਲ।
ਟੌਪ ਮਾਡਲ ਆ ਗਿਆ।
ਠੀਕ ਹੈ, ਟੌਪ ਮਾਡਲ ਆ।
3 speed double distributor, power steering, tyre tractor ਦੇ ਪਏ ਨੇ 50 ਪੈਸੇ।
50 ਪੈਸੇ ਟਾਇਰ ਆ ਗਏ।
ਹਾਂ, ਇੰਜਨ ਗੇਅਰ ਦਾ ਚੰਗਾ ਟਰੈਕਟਰ, 2014 ਮਾਡਲ ਆ, 3,85,000 ਰੁਪਏ ਡਿਮਾਂਡ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ ਜੇ ਲੈਣੀ ਹੈ ਕੋਈ ਕਿਸੇ ਭਰਾ ਨੇ।
ਠੀਕ ਹੈ।
ਤੇ 3.5 ਲੱਖ ਦਾ ਦੇ ਦਾਂਗੇ, ਮਾਣ ਤਾਣ ਆਇਆਂ ਦਾ ਕਰ।
3.5 ਲੱਖ ਦਾ ਲੈ ਜਾਓ ਮਿੱਤਰੋ।
19 ਮਾਡਲ ਆ ਗਿਆ, full top.
Full top 19 model.
ਜਮਾ ਨਵਾਂ ਟਰੈਕਟਰ ਆ, ਨਵੇਂ ਟਾਇਰ ਆ। ਠੀਕ ਹੈ। ਫੁੱਲ ਟੌਪ ਆ, ਬਸ ਕੋਈ ਦੱਸਣ ਦੀ ਲੋੜ ਨਹੀਂ ਹੈ, ਸਾਰੀਆਂ ਸਹੂਲਤਾਂ ਇਹਦੇ ਵਿੱਚ ਜਿਹੜੀਆਂ ਆਉਂਦੀਆਂ ਨੇ। 55 HP ਵਾਲਾ ਆ ਗਿਆ।
55 HP ਆ ਗਈ।
ਹਾਂ, ਹਰਿਆਣਾ ਨੰਬਰ ਆ ਗਿਆ, ਐਨਓਸੀ ਮਿਲ ਜੂ ਇਹਦੇ।
ਠੀਕ ਹੈ।
ਤੇ ਸਮਾਨ ਸਮੂਨ ਸਾਰਾ ਟਰੈਕਟਰ ਦੇ ਪ੍ਰੋਪਰ ਲੱਗਿਆ ਹੋਇਆ, ਸਾਰਾ ਕੁਝ ਮਿਲ।
ਠੀਕ ਹੈ। ਇਹ ਚਲਾਈ ਬਾਈ ਦਾ ਕਿਵੇਂ ਹੈ?
ਮਹਾ ਯਾਰ ਬਹਾ ਕੇ ਚੈੱਕ ਕਰਾ ਕੇ ਤੋਰਾਂਗੇ, 6,65,000 ਰੁਪਏ ਡਿਮਾਂਡ।
ਡਿਮਾਂਡ ਹੈਗੀ।
ਇਹ ਟਰੈਕਟਰ ਦੇ ਦਾਂਗੇ ਆਪਾਂ 6,40,000 ਦਾ।
6,40,000 ਦਾ।
ਅੱਗੇ ਜਿਵੇਂ ਥੋੜੇ ਰੁਪਏ ਲਾਉਣੇ ਕਿਸੇ ਨੇ ਭਰਾ ਨੇ ਕੰਮ ਚਲਾਉਣਾ ਨਾ।
6 ਮਾਡਲ ਆ ਗਿਆ।
6 ਮਾਡਲ ਆ।
ਠੀਕ।
ਇੰਜਨ ਗੇਅਰ ਦਾ ਜਮਾ ਟਰੈਕਟਰ ਓਕੇ ਆ। ਤੇ ਰੰਗ ਪੇਂਟ ਦਾ ਟਰੈਕਟਰ ਸੋਹਣਾ ਪਿਆ ਗਾ।
ਠੀਕ। ਟਾਇਰਾਂ ਦੀ ਗੱਲ ਕਰੀਏ ਹੁਣ।
ਟਾਇਰਾਂ ਪਏ ਨੇ ਟਰੈਕਟਰ ਦੇ 60 65 ਪੈਸੇ।
ਠੀਕ ਹੈ, 60 65 ਟਾਇਰ ਆ ਗਏ।
ਜਿਵੇਂ ਕਿਸੇ ਨੇ ਥੋੜੇ ਰੁਪਏ ਲਾਉਣੇ ਆ।
ਠੀਕ ਹੈ।
2006 ਮਾਡਲ ਆ, 2,65,000 ਰੁਪਏ ਡਿਮਾਂਡ ਆ, 2,40,000 ਦਾ ਟਰੈਕਟਰ ਦੇ ਦਾਂਗੇ। ਸਾਰੇ ਕੰਮ ਟਰੈਕਟਰ ਕਰੂਗਾ, ਚਾਹੇ ਸੁਪਰ ਸੀਡਰ ਪਾ ਲਿਓ।
ਠੀਕ ਹੈ। ਅੱਗੇ ਆ ਗਿਆ ਏਸ।
ਏਸ ਆ ਗਿਆ।
ਏਸ।
ਕਿਸੇ ਭਰਾ ਨੇ ਬੂਮ ਤੇ ਲਾਉਣਾ ਜਾਂ ਛੋਟੇ ਜ਼ਿਮੀਂਦਾਰ ਨੇ ਕੰਮ ਲੈਣਾ ਟਰਾਲੀ ਵਾਸਤੇ।
ਠੀਕ।
ਤੇ ਸਾਰੇ ਕੰਮ ਦੇਊਗਾ। 40 HP ਦਾ ਟਰੈਕਟਰ ਆ ਗਿਆ।
40 HP ਹੈ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਠੀਕ। ਛੇ ਝਿਰੀ ਆ।
ਛੇ
ਤੇ ਨੰਬਰ HR ਹੈ।
ਠੀਕ ਹੈ, HR number ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਹੁਣ।
ਟਾਇਰ ਪਏ ਟਰੈਕਟਰ ਦੇ 70 ਪੈਸੇ।
ਠੀਕ ਹੈ, 70 ਪੈਸੇ ਟਾਇਰ ਆ ਗਏ।
ਸਾਰਾ ਜੈਨੂਅਨ ਹੀ ਪਿਆ ਗਾ।
ਠੀਕ।
ਤੇ ਜਮਾ ਬਾਹ ਕੇ ਚੈੱਕ ਕਰਕੇ ਲੈ ਜਾ ਬੰਦਾ।
ਡਿਮਾਂਡ ਆ ਗਈ 2,75,000।
ਹਾਂ।
ਤੇ ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 2.5 ਲੱਖ ਦਾ।
2.5 ਲੱਖ ਦਾ ਲੈ ਜਾਓ।
ਹਾਂ।
ਹੋਰ ਵੀ ਮਾਣ ਤਾਣ ਹੋ ਜਾਊਗਾ।
ਹਾਂ।
ਤੇ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ ਬਾਈ।
6283585655।
ਠੀਕ ਹੈ, ਬਾਈ ਦਾ ਨੰਬਰ ਆ ਗਿਆ, ਬਾਈ ਨੂੰ ਸੰਪਰਕ ਕਰ ਲਓ ਜੇ ਭਰਾ ਨੂੰ ਆਹ ਟਰੈਕਟਰ ਪਸੰਦ ਆਉਂਦਾ ਕੋਈ ਵੀ। ਧੰਨਵਾਦ।
ਧੰਨਵਾਦ।